BB COUNCIL, ਉਸ ਤੇ ਚੰਡੀਗੜ੍ਹ ਪੁਲਿਸ ਨੇ ਸੱਤ ਲੱਖ ਰੁਪਏ ਦੀ ਠੱਗੀ ਦਾ ਪਰਚਾ ਦਰਜ ਕੀਤਾ ਹੈ। ਅਮਰੀਕ ਸਿੰਘ ਨੇ ਪੁਲਿਸ ਨੂੰ ਕਿਹਾ ਸੀ, ਉਹਨਾਂ ਨੂੰ ਇਸ ਕੰਪਨੀ ਬਾਰੇ ਪਤਾ ਚੱਲਦਾ ਹੈ, ਉਹ ਰਾਬਤਾ ਕਾਇਮ ਕਰਦੇ ਨੇ। ਕੰਪਨੀ ਕਹਿੰਦੀ ਹੈ ਤੁਹਾਡੇ ਬੇਟੇ ਨੂੰ ਸਟੱਡੀ ਵੀਜ਼ਾ ਤੇ ਕੈਨੇਡਾ ਭੇਜ ਦਾਂਗੇ। ਸੱਤ ਲੱਖ ਪੰਜ ਸੌ ਚਾਲੀ ਰੁਪਏ ਉਹ ਕੰਪਨੀ ਨੂੰ ਪੇ ਕਰਦੇ ਨੇ, ਕੰਪਨੀ ਪੈਸੇ ਲੈ ਲੈਂਦੀ ਹੈ। ਲੰਮਾ ਸਮਾਂ ਕਿਹਾ ਜਾਂਦਾ ਹੈ ਚਾਰਾਜੋਈ ਚੱਲ ਰਹੀ ਹੈ, ਡਾਕੂਮੈਂਟੇਸ਼ਨ ਚੱਲ ਰਹੀ ਹੈ, ਤੁਹਾਨੂੰ ਛੇਤੀ ਜਿਹੜਾ ਬਾਹਰ ਭੇਜ ਦਿੱਤਾ ਜਾਏਗਾ ਤੁਹਾਡੇ ਪੁੱਤਰ ਨੂੰ। ਪਰ ਕਾਫੀ ਸਮੇਂ ਬਾਅਦ ਜਾ ਕੇ ਅਮਰੀਕ ਉਹਨਾਂ ਨੂੰ ਲੱਗਦਾ ਹੈ ਕਿ ਮੇਰੇ ਨਾਲ ਠੱਗੀ ਹੋ ਗਈ ਹੈ। ਜਿਨ੍ਹਾਂ ਤੇ ਪਰਚਾ ਦਰਜ ਹੋਇਆ ਉਹਨਾਂ 'ਚ ਇੱਕ ਨੇ ਆਪਣਾ ਰਵਿੰਦਰ ਸਿੰਘ, ਦੂਜੇ ਨੇ ਮਨਪ੍ਰੀਤ ਸਿੰਘ ਬਰਾੜ। ਇਹਨਾਂ ਤੇ ਪਰਚਾ ਦਰਜ ਹੁੰਦਾ, ਪਰ ਇਹ ਮਾਮਲੇ ਤੇ ਹੁਣ ਪੱਕੀ ਮੋਹਰ ਲੱਗ ਗਈ ਹੈ ਕਿ BB COUNCIL ਨੇ ਇਸ ਮਾਮਲੇ ਦੇ ਵਿੱਚ ਰਵਿੰਦਰ ਸਿੰਘ ਨੇ, ਮਨਪ੍ਰੀਤ ਸਿੰਘ ਬਰਾੜ, ਉਹਨਾਂ ਨੇ ਜਿਹੜੀ ਧੋਖਾਧੜੀ ਜਾਂ ਚਾਰ ਸੌ ਵੀਹ, ਇੱਕ ਸੌ ਵੀਹ ਬੀ, ਚਾਰ ਸੌ ਛੇ ਦਾ ਪਰਚਾ ਹੋਇਆ ਅੰਡਰ ਸੈਕਸ਼ਨ ਜਿਹੜੇ ਆਈਪੀਸੀ ਲਾਏ ਗਏ ਨੇ ਸੈਕਟਰ ਸਤਾਰਾਂ ਥਾਣੇ 'ਚ, ਇਹ ਧੋਖਾ ਉਹਨਾਂ ਨੇ ਅਮਰੀਕ ਉਹਨਾਂ ਨਾਲ ਕੀਤਾ ਹੈ। ਹਾਂ, ਰਵੀ ਉਹਨਾਂ ਵੱਲੋਂ ਜੋ ਆਡੀਓ ਮੈਸੇਜ ਸਾਨੂੰ ਭੇਜਿਆ ਗਿਆ, ਜਿਸ 'ਚ ਉਹ ਆਪਣੀ ਸਫਾਈ ਦੇ ਰਹੇ ਨੇ, ਆਪਣਾ ਪੱਖ ਰੱਖ ਰਹੇ ਨੇ ਕਿ ਉਹਨਾਂ ਨੇ ਅਮਰੀਕ ਉਹਨਾਂ ਨਾਲ ਕੋਈ ਠੱਗੀ ਨਹੀਂ ਕੀਤੀ। ਸੋ ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਚਾਹੁੰਦੇ ਨੇ ਕਿ ਅਸੀਂ ਵਰਕ ਪਰਮਿਟ ਲੈ ਕੇ ਜਾਂ ਸਟੱਡੀ ਵੀਜ਼ਾ ਲੈ ਕੇ ਬਾਹਰ ਜਾ ਕੇ ਸੈਟਲ ਹੋ ਜਾਂਗੇ, ਤੇ ਬੜੀ ਛੇਤੀ ਭਰੋਸਾ ਕਰ ਬੈਠਦੇ ਨੇ, ਖਾਸ ਕਰ ਉਹਨਾਂ ਕੰਪਨੀਆਂ ਤੇ ਜੋ ਚੰਡੀਗੜ੍ਹ 'ਚ ਖੁੱਲੀਆਂ ਹੋਈਆਂ ਨੇ ਕਿ ਪੰਜਾਬ ਦੀ ਰਾਜਧਾਨੀ ਦੇ ਵਿੱਚ ਕੰਪਨੀਆਂ ਨੇ, ਭਰੋਸੇਮੰਦ ਹੋਣਗੀਆਂ। ਪਰ ਨਹੀਂ, ਅਜਿਹੀ ਇੱਕ ਕੰਪਨੀ ਚੰਡੀਗੜ੍ਹ 'ਚ ਜਿਹੜੀ ਕਾਫੀ ਸਮੇਂ ਤੋਂ ਕੰਮ ਕਰ ਰਹੀ ਹੈ ਸੈਕਟਰ ਸਤਾਰਾਂ ਦੇ ਵਿੱਚ, BB COUNCIL, ਉਸ ਤੇ ਚੰਡੀਗੜ੍ਹ ਪੁਲਿਸ ਨੇ ਸੱਤ ਲੱਖ ਰੁਪਏ ਦੀ ਠੱਗੀ ਦਾ ਪਰਚਾ ਦਰਜ ਕੀਤਾ ਹੈ। ਕਹਾਣੀ ਕੀ ਹੈ, ਅਸੀਂ ਇਹ ਵੀ ਦੱਸਦੇ ਹਾਂ। ਇਹ ਸ਼ਿਕਾਇਤ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਸੀਗੀ ਪਿੰਡ ਸੁਲਤਾਨਪੁਰ, ਰੂਰਲ ਡਿਸਟ੍ਰਿਕਟ ਕਪੂਰਥਲਾ ਦੇ ਵਾਸੀ ਅਮਰੀਕ ਸਿੰਘ ਖਿੰਦਾ ਨੇ। ਅਮਰੀਕ ਸਿੰਘ ਨੇ ਪੁਲਿਸ ਨੂੰ ਕਿਹਾ ਸੀ, ਉਹਨਾਂ ਨੂੰ ਇਸ ਕੰਪਨੀ ਬਾਰੇ ਪਤਾ ਚੱਲਦਾ ਹੈ, ਉਹ ਰਾਬਤਾ ਕਾਇਮ ਕਰਦੇ ਨੇ। ਕੰਪਨੀ ਕਹਿੰਦੀ ਹੈ ਤੁਹਾਡੇ ਬੇਟੇ ਨੂੰ ਸਟੱਡੀ ਵੀਜ਼ਾ ਤੇ ਕੈਨੇਡਾ ਭੇਜ ਦਾਂਗੇ। ਸੱਤ ਲੱਖ ਪੰਜ ਸੌ ਚਾਲੀ ਰੁਪਏ ਉਹ ਕੰਪਨੀ ਨੂੰ ਪੇ ਕਰਦੇ ਨੇ, ਕੰਪਨੀ ਪੈਸੇ ਲੈ ਲੈਂਦੀ ਹੈ। ਲੰਮਾ ਸਮਾਂ ਕਿਹਾ ਜਾਂਦਾ ਹੈ ਚਾਰਾਜੋਈ ਚੱਲ ਰਹੀ ਹੈ, ਡਾਕੂਮੈਂਟੇਸ਼ਨ ਚੱਲ ਰਹੀ ਹੈ, ਤੁਹਾਨੂੰ ਛੇਤੀ ਜਿਹੜਾ ਬਾਹਰ ਭੇਜ ਦਿੱਤਾ ਜਾਏਗਾ ਤੁਹਾਡੇ ਪੁੱਤਰ ਨੂੰ। ਪਰ ਕਾਫੀ ਸਮੇਂ ਬਾਅਦ ਜਾ ਕੇ ਅਮਰੀਕ ਉਹਨਾਂ ਨੂੰ ਲੱਗਦਾ ਹੈ ਕਿ ਮੇਰੇ ਨਾਲ ਠੱਗੀ ਹੋ ਗਈ ਹੈ। ਫਿਰ ਉਹ ਪੁਲਿਸ ਨੂੰ ਸ਼ਿਕਾਇਤ ਦਿੰਦੇ ਨੇ, ਪੁਲਿਸ ਲੰਮਾ ਸਮਾਂ ਇਨਕੁਆਇਰੀ ਕਰਦੀ ਹੈ, ਪੜਤਾਲ ਕਰਦੀ ਹੈ, ਤੇ ਹੁਣ ਜਾ ਕੇ ਹਾਲ ਹੀ ਦੇ ਵਿੱਚ ਤਿੰਨ ਮਈ ਨੂੰ ਜਿਹੜਾ ਇਹ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ, ਦੋ ਅਤੇ ਤਿੰਨ ਮਈ ਦੀ ਦਰਮਿਆਨੀ ਰਾਤ ਨੂੰ। ਔਰ ਤਿੰਨ ਮਈ ਨੂੰ ਹੀ ਸਾਡੇ ਵੱਲੋਂ ਜਿਹੜੇ ਇਸ ਕੰਪਨੀ ਦੇ ਮਾਲਕ ਨੇ, ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹਨਾਂ 'ਚ ਇੱਕ ਨੇ ਆਪਣਾ ਰਵਿੰਦਰ ਸਿੰਘ, ਦੂਜੇ ਨੇ ਮਨਪ੍ਰੀਤ ਸਿੰਘ ਬਰਾੜ।
ਇਹਨਾਂ ਤੇ ਪਰਚਾ ਦਰਜ ਹੁੰਦਾ ਹੈ। ਕੰਪਨੀ ਦੇ ਹੀ ਇੱਕ ਅਧਿਕਾਰੀ ਨੇ, ਜਿਹੜੇ ਮਾਲਕ ਨੇ ਰਵੀ, ਅਸੀਂ ਉਹਨਾਂ ਨਾਲ ਸੰਪਰਕ ਕਰਦੇ ਹਾਂ ਕਿ ਜੀ ਤੁਹਾਡੇ ਤੇ ਸੱਤ ਲੱਖ ਦੀ ਠੱਗੀ ਦਾ ਪਰਚਾ ਦਰਜ ਹੋ ਗਿਆ, ਤੁਹਾਡਾ ਪੱਖ ਕੀ ਹੈ? ਤਾਂ ਅਗਲੇ ਦਿਨ ਜਾ ਕੇ ਉਹਨਾਂ ਦਾ ਰਿਪਲਾਈ ਆਉਂਦਾ ਤੇ ਉਹ ਸਾਨੂੰ ਕਹਿੰਦੇ ਨੇ ਕਿ ਸਾਨੂੰ ਦੋ ਦਿਨ ਹੋਰ ਦਿਓ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਰਾ ਮਾਜਰਾ ਕੀ ਹੈ। ਹਾਂ, ਰਵੀ ਉਹਨਾਂ ਵੱਲੋਂ ਜੋ ਆਡੀਓ ਮੈਸੇਜ ਸਾਨੂੰ ਭੇਜਿਆ ਗਿਆ, ਜਿਸ 'ਚੋਂ ਆਪਣੀ ਸਫਾਈ ਦੇ ਰਹੇ ਨੇ, ਆਪਣਾ ਪੱਖ ਰੱਖ ਰਹੇ ਨੇ ਕਿ ਉਹਨਾਂ ਨੇ ਅਮਰੀਕ ਉਹਨਾਂ ਨਾਲ ਕੋਈ ਠੱਗੀ ਨਹੀਂ ਕੀਤੀ, ਉਹ ਕੀ ਹੈ ਤੁਸੀਂ ਆਪ ਹੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਗੱਲ ਇਦਾਂ ਵੀ ਪਰਚਾ ਕੱਟਣ ਦੇ ਲਈ ਕਿਸੇ ਨੂੰ ਪਰਮਿਸ਼ਨ ਨਹੀਂ ਲੈਣੀ ਪੈਂਦੀ। ਤੇ ਰਹੀ ਗੱਲ ਪਰਚੇ ਦੀ ਜਾਂ ਸੱਤ ਲੱਖ ਦੀ ਠੱਗੀ ਦੀ ਜਾਂ ਕੈਨੇਡਾ ਵਾਲੇ ਮਸਲੇ ਦੀ, ਇਹ ਦੋ ਕੁ ਦਿਨ ਰੁਕ ਜਾਓ, ਮੈਂ ਇਹ ਸਾਰੀ ਚੀਜ਼ ਹੀ ਦੱਸ ਦੂੰਗਾ ਵੀ ਗੱਲ ਹੈ ਕੀ ਹੈ। ਕਹਾਣੀ ਇਹ ਹੈ ਕਿ ਇਹ ਬੰਦਾ BB COUNCIL ਦੇ ਆਫਿਸ ਨੂੰ ਕੰਟੈਕਟ ਕਰਦਾ, ਐਜੂਕੇਸ਼ਨ ਲੋਨ ਦੀ ਐਪਲੀਕੇਸ਼ਨ ਦਿੰਦਾ ਔਰ ਚੰਗੇ ਕਰਮ ਹੋਣ ਕਰਕੇ ਇਹਨੂੰ ਅਸੀਂ ਇਹਦੇ ਨੂੰ ਲੋਨ ਦੇ ਵੀ ਦਿੰਨੇ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਦਾ ਵੀਜ਼ਾ ਵੀ ਆ ਜਾਂਦਾ। ਹੁਣ ਕਹਾਣੀ ਕਿੱਥੋਂ ਵਿਗੜਦੀ ਹੈ, ਇਹਦੀ ਆਊਟਸਟੈਂਡਿੰਗ ਈ ਐਮ ਆਈਜ਼ ਖੜੀਆਂ ਹੁੰਦੀਆਂ ਨੇ ਔਰ ਫਾਈਨਾਂਸ ਡਿਪਾਰਟਮੈਂਟ ਵੱਲੋਂ ਫੋਨ ਜਾਂਦਾ ਕਿ ਭਾਈ ਸਾਹਿਬ, ਤੁਸੀਂ ਆਪਣੀ ਈ ਐਮ ਆਈ ਜਿਹੜੀਆਂ ਆਊਟਸਟੈਂਡਿੰਗ ਖੜੀਆਂ ਤੁਸੀਂ ਉਹ ਕਲੀਅਰ ਕਰਾ ਦਿਓ ਤੇ ਤੁਸੀਂ ਜਿਹੜਾ ਟਰੈਵਲ ਕਰ ਜਾਓ। ਹਾਂ, ਕੰਪਲੇਂਟ ਦੇ ਵਿੱਚ ਜਦੋਂ ਕੰਪਲੇਂਟਰ ਲਿਖਦਾ, ਉਹ ਕੁਛ ਵੀ ਲਿਖ ਸਕਦਾ, ਉਹ ਜੋ ਉਹਦੇ ਮਨ ਦੇ ਵਿੱਚ ਆਵੇ, ਪਰ ਜੋ ਅਸਲੀਅਤ ਹੁੰਦੀ ਹੈ, ਕਿਉਂਕਿ ਜੇ ਅਸਲੀਅਤ ਲਿਖੂਗਾ ਤਾਂ ਫਿਰ ਉਹਦਾ ਕੋਈ ਪਰਚਾ ਦਰਜ ਹੋਣਾ ਨਹੀਂਗਾ। ਦੂਜੀ ਚੀਜ਼, ਉਹਦੀ ਫੀਸ ਵੀ ਸਾਡੀ ਕੰਪਨੀ ਦੁਆਰਾ ਭਰ ਦਿੱਤੀ ਗਈ। ਫਿਰ ਉਹ ਇੰਨਾ ਹੀ ਮੂਰਖ ਸੀਗਾ, ਉਹ ਕਹਿ ਰਿਹਾ ਜੀ ਮੈਨੂੰ ਮੈਂ ਸੱਤ ਲੱਖ ਰੁਪਏ ਦੇ ਗਿਆ ਔਰ ਮੇਰਾ ਵੀਜ਼ਾ ਵੀ ਨਹੀਂ ਲਵਾਇਆ ਔਰ ਮੇਰਾ ਮੈਂ ਆਪਦਾ ਘਰ ਵੇਚਤਾ। ਸਵਾਲ ਇਹ ਹੈ, ਲੈਣ ਮੇਰੇ ਤੋਂ ਲੋਨ ਆਇਆ, ਚਲੋ ਜੀ ਉਹਨੂੰ ਲੋਨ ਵੀ ਦੇਤਾ, ਉਹਦਾ ਵੀਜ਼ਾ ਵੀ ਲਵਾਤਾ, ਉਹਦੀ ਕਿਸਮਤ ਚੰਗੀ ਸੀ, ਗੁਰੂ ਸਾਹਿਬ ਨੇ ਉਹ ਤੇ ਬਖਸ਼ਿਸ਼ ਕੀਤੀ, ਚੰਗੀ ਗੱਲ ਹੈ, ਮੈਨੂੰ ਵੀ ਚਾਅ ਆ ਉਸ ਚੀਜ਼ ਦਾ। ਪਰ ਹੁਣ ਸਵਾਲ ਇੱਥੇ ਇਹ ਆਉਂਦਾ ਕਿ ਉਹਦੇ ਸੱਤ ਲੱਖ ਦੀ ਠੱਗੀ ਉਸ ਨਾਲ ਹੋਈ ਕਿੱਥੇ? ਦੂਜੀ ਚੀਜ਼, ਫੀਸ ਸਾਡੇ ਅਕਾਊਂਟ ਦੇ ਵਿੱਚੋਂ ਕਾਲਜ ਨੂੰ ਜਾਂਦੀ ਹੈ, ਲੋਨ ਦੇ ਨਾਲ ਐਗਰੀਮੈਂਟ ਹੁੰਦਾ, ਚੈੱਕ ਉਹ ਸਾਨੂੰ ਦੇ ਕੇ ਜਾਂਦਾ ਪੀਡੀਸੀ ਕਿ ਤੁਸੀਂ ਹਰ ਮਹੀਨੇ ਆਪਣੇ ਅਕਾਊਂਟ ਦੇ ਵਿੱਚ ਈ ਐਮ ਆਈ ਲਗਾ ਲਓ ਤੇ ਤੁਸੀਂ ਜਿਹੜੇ ਆਪਣੇ ਪੈਸੇ ਰਿਕਵਰ ਕਰਦੇ ਜਾਓ। ਮੈਨੂੰ ਇਸ ਚੀਜ਼ ਦਾ ਤੁਸੀਂ ਜਵਾਬ ਦਿਓ ਵੀ ਜੇ ਅਸੀਂ ਵੀਜ਼ਾ ਲਗਵਾ ਕੇ ਵੀ ਪੈਸੇ ਕੋਲੋਂ ਭਰ ਕੇ ਵੀ ਆਪਣੇ ਤੇ ਪਰਚੇ ਹੀ ਕਰਾਉਣੇ, ਤੇ ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੇ ਬੰਦੇ ਠੱਗੀਆਂ ਮਾਰਦੇ ਆ ਉਹਨਾਂ ਨੂੰ ਤੇ ਪੁਲਿਸ ਪ੍ਰੋਟੈਕਟ ਕਰਦੀ ਆ, ਕਿਉਂ? ਕਿਉਂਕਿ ਉਹਨਾਂ ਦੇ ਖਾ ਜੇਬਾਂ ਦੇ ਵਿੱਚ ਪੈਸੇ ਪਾਉਂਦੇ ਨੇ ਉਹ ਲੋਕ। ਸਮਝਣ ਵਾਲੀ ਗੱਲ ਇਹ ਹੈ ਕਿ ਸਾਨੂੰ ਸਾਨੂੰ ਉਹ ਕੰਮ ਕਰਨ ਹੀ ਨਹੀਂ ਦਿੰਦੇ। ਪ੍ਰਸ਼ਾਸਨ ਚੰਡੀਗੜ੍ਹ ਦੇ ਵਿੱਚ ਸਾਨੂੰ ਕੰਮ ਹੀ ਨਹੀਂ ਕਰਨ ਦੇ ਰਿਹਾ। ਛੱਤੀ ਦਾ ਅੰਕੜਾ ਸਾਡੇ ਨਾਲ ਆ।
ਪ੍ਰਸ਼ਾਸਨ ਵਿਚਲੀ ਗੱਲ ਇਹ ਨਹੀਂ ਦੱਸਦਾ, ਜਦੋਂ ਮੈਨੂੰ ਪਹਿਲਾਂ ਅਰੈਸਟ ਕੀਤਾ ਚਾਰ ਪਰਚਿਆਂ ਦੇ ਵਿੱਚ ਭਾਈ ਇਹਨਾਂ ਨੇ ਬਾਹਠ ਲੱਖ ਰੁਪਈਆ ਮੇਰੇ ਘਰੋਂ ਚੱਕ ਲਿਆ ਤੇ ਦਿਖਾਇਆ ਇਹਨਾਂ ਨੇ ਬਾਰਾਂ ਲੱਖ, ਕਿਉਂ ਪੰਜਾਹ ਲੱਖ ਰੁਪਈਆ ਕਿੱਥੇ ਆ? ਉਹ ਖਾ ਗਏ। ਅੱਛਾ, ਉਸ ਡਰ ਦੇ ਮਾਰੇ ਹੁਣ ਸੀਬੀਆਈ ਦੇ ਵਿੱਚ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਅੱਛਾ, ਇਹ ਕਾਊਂਟਰ ਅਟੈਕ ਮੇਰੇ ਤੇ ਕਰ ਰਹੇ ਆ ਤੇ ਫਸੇ ਪਏ ਆ, ਪੰਜਾਹ ਲੱਖ ਰੁਪਈਆ ਦੇਣਾ ਪੈਣਾ। ਇਹਨਾਂ ਨੇ ਉਹ ਕੰਪਲੇਂਟ ਦਾ ਗਲਤ ਝੂਠੀ ਕੰਪਲੇਂਟ ਦੇ ਆਧਾਰ ਬਣਾ ਕੇ ਮੇਰੇ ਤੇ ਐਫ ਆਈ ਆਰ ਦਰਜ ਕਰਤੀ। ਔਰ ਚਾਰ ਸੌ ਵੀਹ, ਮੈਨੂੰ ਇਸ ਗੱਲ ਦਾ ਦੱਸੋ, ਚਾਰ ਸੌ ਵੀਹ ਇੱਥੇ ਹੋਈ ਕਿਸ ਦੇ ਨਾਲ ਹੈ? ਕਲਾਇੰਟ ਦੇ ਨਾਲ ਹੋਈ ਹੈ ਜਾਂ ਕੰਪਨੀ ਦੇ ਨਾਲ ਹੋਈ? ਕੰਪਨੀ ਦਾ ਕੀ ਗੁਨਾਹ? ਕੰਪਨੀ ਨੇ ਕੰਮ ਕਰਤਾ। ਇਹ ਚ ਇਹ ਗੱਲ ਗਲਤ ਹੋ ਗਈ ਕਿ ਅਸੀਂ ਕੰਪਨੀ ਨੇ ਉਹਨੂੰ ਵੀਜ਼ਾ ਦੇਤਾ ਲੈ ਕੇ, ਉਹਦੀ ਫੀਸ ਭਰਤੀ, ਇਹ ਗੁਨਾਹ ਹੋ ਗਿਆ। ਫਿਰ ਤਾਂ ਮੈਨੂੰ ਲੱਗਦਾ ਵੀ ਜਿਹੜੇ ਠੱਗੀਆਂ ਮਾਰਦੇ ਬਹੁਤ ਚੰਗੇ ਆ, ਨਾਲੇ ਤਾਂ ਉਹ ਦੱਬ ਕੇ ਲੋਕਾਂ ਦੇ ਰੁਪਈਏ ਲੈਂਦੇ ਨੇ ਤੇ ਨਾਲੇ ਨਾਲੇ ਕੱਟਾ ਵੱਢੀ ਕਰ ਲੈਂਦੇ, ਨਾਲੇ ਦਿੰਦੇ ਲੈਂਦੇ ਕੁਛ ਨਹੀਂ ਕਿਸੇ ਨੂੰ।
ਮੈਂ ਕੱਟਾ ਵੱਢੀ ਕਰ
ਫਿਰ ਤੇ ਉਦਾਂ ਕੀਤਾ ਚੰਗਾ। ਫਿਰ
ਪੈਸੇ ਡੋਬਤੇ,
ਨਾਲੇ ਸਾਡੇ ਯਾਰ ਪੈਸੇ ਡੋਬਤੇ, ਨਾਲੇ ਅਸੀਂ ਅੱਛਾ ਝੂਠੇ ਬੰਦੇ ਐਸ਼ਾਂ ਕਰਨ ਤੇ ਜਿਹੜੇ ਸੱਚੇ ਆ ਉਹਨਾਂ ਲਈ ਜੇਲ੍ਹਾਂ ਤੇ ਪਰਚੇ ਮੁਕੱਦਮੇ ਦਰਜ ਕਰਾ ਲਓ।
ਪਰਚੇ।
ਯਾਰ ਵੀਜ਼ਾ ਲਗਵਾ ਕੇ ਵੀ ਜੇ ਮੈਂ ਠੱਗੀ ਮਾਰੀ ਆ ਤਾਂ ਮੈਨੂੰ ਇਸ ਗੱਲ ਦਾ ਤੁਸੀਂ ਦੱਸੋ ਵੀ ਜਿਹੜੇ ਬੰਦੇ ਵੀਜ਼ਾ ਲਵਾਉਂਦੇ ਨਹੀਂ ਉਹ ਕਿੱਥੇ ਜਾਣਗੇ? ਕਾਲਜ 'ਚ ਫੀਸ ਭਰਤੀ, ਅੱਛਾ ਤੇਰੇ ਕੋਲ ਭਰੂਆ ਜੇ ਪੈਸੇ ਹੀ ਸੀਗੇ ਇੰਨੇ ਕੁ, ਸੱਤ ਲੱਖ ਰੁਪਈਏ ਹੀ ਸੀ, ਫਿਰ ਆਪਦਾ ਜਵਾਕ ਤੂੰ ਭਰ ਹੀ ਲੈਂਦਾ, ਫਿਰ ਭੇਜ ਦਿੰਦਾ। ਹੁਣ ਸਵਾਲ ਕੀ ਆ? ਕਾਰਨ ਪਤਾ ਕੀ ਆ ਇਹ ਕੰਪਲੇਂਟ ਦੇਣ ਦਾ? ਕਿ ਮੈਨੂੰ ਮੇਰਾ ਵਿੱਚ ਇਹਦਾ ਵੀਜ਼ਾ ਲੱਗ ਗਿਆ, ਕੰਪਨੀ ਤੋਂ ਮੈਂ ਫੀਸ ਭਰਾ ਲਈ, ਅੱਛਾ ਮੈਂ ਉੱਥੇ ਕੰਪਨੀ ਤੇ ਝੂਠੇ ਕੰਪਲੇਂਟ ਦੇ ਕੇ ਪਰਚਾ ਦਰਜ ਕਰਾ ਲਿਆ। ਅੱਛਾ ਦਰਜ ਇਸ ਕਰਕੇ ਹੋ ਗਿਆ ਜੀ, ਅਸੀਂ ਵੀ ਕੰਪਲੇਂਟਾਂ ਪਾਈਆਂ ਹੋਈਆਂ।
ਅਸੀਂ ਵੀ ਕੰਪਲੇਂਟਾਂ ਲਾਤੀਆਂ ਵਾ ਇਹਨਾਂ ਦੇ ਐਕਸ਼ਨ ਲਿਆ ਪੰਦਰਾਂ ਲੱਖ ਦਾ
ਅੱਛਾ ਮੈਂ ਇਹਨਾਂ ਤੋਂ ਇਸ ਬੰਦੇ ਤੇ ਇੱਕ ਸੌ ਅਠੱਤੀ ਦੀ ਕਾਰਵਾਈ 'ਚ ਇਹਦੇ ਦੋਨਾਂ ਦੇ ਪਿਓ ਪੁੱਤਾਂ ਤੇ ਮੈਂ ਪੰਦਰਾਂ ਲੱਖ ਦਾ ਇੱਕ ਸੌ ਅਠੱਤੀ ਦੀ ਕਾਰਵਾਈ ਕਰੀ ਬੈਠਾ, ਤੇ ਮੈਂ ਜੇਬ 'ਚੋਂ ਪੈਸੇ ਭਰੇ ਆ, ਮੈਂ ਪੈਸੇ ਲੈ ਕੇ ਛੱਡੂ।
ਪਿਓ ਪੁੱਤਾਂ ਨੂੰ ਲਾਤਾ।
ਇਹ ਕਹਿੰਦੇ ਪੈਸੇ, ਅੱਛਾ ਮਨ ਦੇ ਵਿੱਚ ਮੈਲ ਆ ਗਈ ਨਾ ਵੀ ਵੀਜ਼ਾ ਲਵਾ ਲਿਆ, ਫੀਸ ਭਰ ਲਈ, ਯਾਰ ਆਪਾਂ ਨਹੀਂ ਦਿੰਦੇ ਪੈਸੇ। ਅੱਜ ਕੱਲ੍ਹ ਯਾਰ ਬਾਈ ਲੋਕ ਗੰਦੇ ਬਹੁਤ ਹੋਏ ਖੜੇ ਆ ਇੱਥੇ ਤਾਂ, ਭੈਣ ਭਾਈ ਭਾਈ ਨੂੰ ਨਹੀਂ ਵੇਖ ਸਿਖਾਉਂਦਾ, ਅਸੀਂ ਕਿਹਦੇ ਵਿਚਾਰੇ ਆ। ਸੋ ਇਹ ਗੱਲਬਾਤ ਸੀਗੀ, ਬਾਕੀ ਕੋਈ ਗੱਲ ਨਹੀਂ, ਦੋ ਕੁ ਦਿਨ ਹੋਰ ਖੜ ਜਾਓ, ਇਹ ਸਾਰਾ ਦੱਸ ਦਿਆਂਗੇ ਕਿ ਕਹਾਣੀ ਹੈ ਕੀ ਆ।
ਤੁਸੀਂ ਸੁਣਿਆ, ਰਵੀ ਨੇ ਦੱਸਿਆ ਕਿ ਕਿੱਦਾਂ ਅਸੀਂ ਇਹਨਾਂ ਨੂੰ ਲੋਨ ਦਿੰਨੇ ਆ ਸਟੱਡੀ ਵੀਜ਼ਾ ਤੇ ਅਮਰੀਕ ਸਿੰਘ ਦੇ ਮੁੰਡੇ ਨੂੰ ਭੇਜਣ ਲਈ, ਉਸ ਲੋਨ ਦੀਆਂ ਕਿਸ਼ਤਾਂ ਟੁੱਟ ਜਾਂਦੀਆਂ ਨੇ, ਸਾਡੀ ਕੰਪਨੀ ਵੱਲੋਂ ਇਹਨਾਂ ਨੂੰ ਫੋਨ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਪੈਸੇ ਨਹੀਂ ਪੇ ਕਰਦੇ ਤੇ ਗੱਲ ਵਿਗੜਦੀ ਵਿਗੜਦੀ ਵਿਗੜ ਜਾਂਦੀ ਹੈ। ਰਵੀ ਉਹਨਾਂ ਨੇ ਇਹ ਵੀ ਦੱਸਿਆ ਕਿ ਬਕਾਇਦਾ ਚੰਡੀਗੜ੍ਹ ਪੁਲਿਸ ਦੇ ਧਿਆਨ ਵਿੱਚੋਂ ਸਾਰਾ ਮਾਮਲਾ ਲਿਆਉਂਦੇ ਨੇ, ਆਪਣਾ ਪੱਖ ਦੇ ਕੇ ਆਉਂਦੇ ਨੇ, ਪਰ ਉਹਨਾਂ ਦੇ ਖਿਲਾਫ ਫਿਰ ਵੀ ਇਹ ਐਫ ਆਈ ਆਰ ਹੋ ਗਈ ਹੈ। ਪਰ ਕਿਤੇ ਨਾ ਕਿਤੇ ਪੁਲਿਸ ਨੇ ਲੰਬੀ ਚੱਲੀ ਪੜਤਾਲ ਤੋਂ ਬਾਅਦ ਇਹ ਪਰਚਾ ਦਿੱਤਾ, ਯਕਦਮ ਨਹੀਂ ਪਰਚਾ ਦੇ ਦਿੱਤਾ ਵੀ ਉਹਨਾਂ ਕੋਲ ਦਰਖਾਸਤ ਗਈ ਅਮਰੀਕ ਸਿੰਘ ਉਹਨਾਂ ਦੀ ਤੇ ਉਹਨਾਂ ਨਾਲ ਦੇ ਨਾਲ ਐਫ ਆਈ ਆਰ ਦਰਜ ਕਰਤੀ। ਬਕਾਇਦਾ ਇਨਕੁਆਇਰੀ ਹੋਈ ਹੈ, ਪੜਤਾਲ ਹੋਈ ਹੈ ਤੇ B B council ਦੇ ਖਿਲਾਫ ਐਫ ਆਈ ਆਰ ਹੋ ਗਈ ਹੈ। ਖੈਰ, ਅਕਸਰ B B COUNCIL ਤੇ ਦੋਸ਼ ਲੱਗਦੇ ਰਹੇ ਨੇ ਲੋਕਾਂ ਨਾਲ ਠੱਗੀ ਕਰਨ ਦੇ ਤੇ ਮਾਮਲੇ ਥਾਣੇ ਚੌਕੀਆਂ ਪਹੁੰਚਦੇ ਰਹੇ ਨੇ, ਪਰ ਇਹ ਮਾਮਲੇ ਤੇ ਹੁਣ ਪੱਕੀ ਮੋਹਰ ਲੱਗ ਗਈ ਹੈ ਕਿ B B COUNCIL ਨੇ ਇਸ ਮਾਮਲੇ ਦੇ ਵਿੱਚ ਰਵਿੰਦਰ ਸਿੰਘ ਨੇ, ਮਨਪ੍ਰੀਤ ਸਿੰਘ ਬਰਾੜ ਉਹਨਾਂ ਨੇ ਜਿਹੜੀ ਧੋਖਾਧੜੀ ਜਾਂ ਚਾਰ ਸੌ ਵੀਹ, ਇੱਕ ਸੌ ਵੀਹ ਬੀ, ਚਾਰ ਸੌ ਛੇ ਦਾ ਪਰਚਾ ਹੋਇਆ ਅੰਡਰ ਸੈਕਸ਼ਨ ਜਿਹੜੇ ਆਈ ਪੀ ਸੀ ਲਾਏ ਗਏ ਨੇ ਸੈਕਟਰ ਸਤਾਰਾਂ ਥਾਣੇ 'ਚ, ਇਹ ਧੋਖਾ ਉਹਨਾਂ ਨੇ ਅਮਰੀਕ ਉਹਨਾਂ ਨਾਲ ਕੀਤਾ ਹੈ। ਸੋ ਪੱਖ ਤੁਸੀਂ ਰਵੀ ਦਾ ਵੀ ਸੁਣਿਆ, ਸ਼ਿਕਾਇਤਕਰਤਾ ਆਪਣੀ ਗੱਲ ਦੱਸ ਹੀ ਚੁੱਕਾ ਹੈ। ਕੌਣ ਝੂਠਾ, ਕੌਣ ਸੱਚਾ, ਤੈਅ ਅਦਾਲਤ ਕਰੇਗੀ ਉਹਨਾਂ ਸਬੂਤਾਂ ਦੇ ਆਧਾਰ ਤੇ ਜੋ ਪੁਲਿਸ ਪੇਸ਼ ਕਰੇਗੀ। ਪਰ ਸਾਡੀ ਇੱਕ ਵਾਰ ਇਹੀ ਤੁਹਾਨੂੰ ਸਲਾਹ ਹੈ ਕਿ ਕਿਸੇ ਕੰਪਨੀ ਦੇ ਝਾਂਸੇ 'ਚ ਝੱਟ ਨਾ ਆ ਜਾਇਆ ਕਰੋ, ਉਹ ਕੋਈ ਵੀ ਕੰਪਨੀ ਹੋਵੇ, ਤੇ ਦੇਖ ਭਾਲ ਪੜਤਾਲ ਜ਼ਰੂਰ ਕਰ ਲਿਆ ਕਰੋ। B B COUNCIL ਕਿੰਨਾ ਕੁ ਸੱਚਾ ਹੈ, ਉਹ ਆਪਣਾ ਪੱਖ ਕਿੱਦਾਂ ਰੱਖਦੇ ਨੇ, ਅਦਾਲਤ ਨੂੰ ਕੀ ਦੱਸਦੇ ਨੇ, ਪੁਲਿਸ ਨੂੰ ਕੀ ਦੱਸਦੇ ਨੇ, ਇਹਦਾ ਇੰਤਜ਼ਾਰ ਹੈ। ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।